ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸੂਹੇ ਹਸਪੀਟਲ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਅੱਜ ਡਾਕਟਰ ਮਨਮੋਹਨ ਸਿੰਘ SMO ਸਾਹਿਬ ਦੀ ਮਿਹਨਤ ਅਤੇ ਲਗਨ, MLA Karamvir Singh ਘੁੰਮਣ ਸਾਡੇ ਵੀਰ ਵੱਲੋਂ ਜੋ ਹਸਪੀਟਲ ਦਸੂਹਾ ਦੀ ਕਾਇਆ ਕਲਪ ਬਦਲੀ ਆ ਤੇ ਉਹ ਨੁਹਾਰ ਬਦਲ ਕੇ ਰੱਖ ਦਿੱਤੀ। ਅੱਜ ਆਪ MLA ਸਾਹਿਬ ਨੇ ਕੱਲੇ ਕੱਲੇ ਡਾਕਟਰ ਨਾਲ ਕੱਲੇ ਕੱਲੇ ਕਮਰੇ ਦੇ ਵਿੱਚ ਜਾ ਕੇ ਆਪ ਵਿਜ਼ਿਟ ਕਰਵਾਈ ਆ ਤੇ ਉਹਨਾਂ ਨੇ ਦਿਖਾਲਿਆ ਵੀ ਜੋ ਪ੍ਰਬੰਧ ਆ ਉੱਥੇ ਤੇ ਕਿੱਦਾਂ ਦੀ ਉੱਥੇ ਜਿਹੜੇ ਮਰੀਜ਼ਾਂ ਦੇ ਨਾਲ ਜਿਹੜਾ ਵਿਹਾਰ ਜਾਂ ਕਹਿ ਦਈਏ ਜਾਂ ਉਹਨਾਂ ਦੀ ਸੁੱਖ ਸਹੂਲਤਾਂ ਦੇ ਲਈ ਕੀ ਕੀ ਕਾਰਜ ਕੀਤੇ ਜਾ ਰਹੇ ਆ। ਸਫਾਈ ਵੱਲ ਦੇਖ ਕੇ ਮਨ ਬਹੁਤ ਖੁਸ਼ ਹੋਇਆ ਤੇ ਇੱਕ ਦਵਾਈਆਂ, ਲੋਕਾਂ ਦਾ ਰਸ਼ ਦੇਖ ਕੇ, ਲੋਕਾਂ ਨੂੰ ਉਹਨਾਂ ਦੀ ਦਵਾਈ ਮਿਲਦਿਆਂ ਦੇਖ ਕੇ ਲੋਕ ਸੈਟਿਸਫਾਈ ਸੀ। ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ, ਲੋਕ ਬਹੁਤ ਖੁਸ਼ ਪਾਏ ਗਏ ਤੇ ਮਨ ਖੁਸ਼ ਹੋਇਆ ਵੀ ਇੱਕ ਹਸਪੀਟਲ ਦਸੂਹੇ ਜਦੋਂ ਕਿ ਅਸੀਂ ਆਉਂਦੇ ਹੁੰਦੇ ਸੀਗੇ ਤੇ ਕਿਸੇ ਨੇ ਪੁੱਛਣਾ ਨਹੀਂ, ਕੋਈ ਗੱਲਬਾਤ ਨਹੀਂ ਹੋਣੀ, ਤੇ ਅੱਜ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ। ਤੇ ਇਹ ਸਭ ਡਾਕਟਰ ਮਨਮੋਹਨ ਸਿੰਘ SMO, ਕਿਉਂਕਿ ਜਦੋਂ ਹੁਸ਼ਿਆਰਪੁਰ ਬਹੁਤ ਚਿਰਾਂ ਤੋਂ ਡਾਕਟਰ ਸਾਹਿਬ ਦੇ ਨਾਲ ਅਸੀਂ ਜੁੜੇ ਹੋਏ ਹਾਂ, ਜਦੋਂ ਕਿ ਸਾਡੀ ਵੀ ਸੇਵਾ ਉੱਥੇ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਚੱਲਦੀ ਹੁੰਦੀ ਸੀ। ਜਦੋਂ ਫਿਰ ਇਹ ਉੱਥੋਂ ਬਦਲ ਕੇ ਆ ਗਿਆ, ਫਿਰ ਆਪਣੀ ਵੀ ਅਸੀਂ ਸੇਵਾ ਉੱਥੇ ਕਰਤੀ। ਲਵਾਰਸਾਂ ਅਨਾਥਾਂ ਦੀ ਅਸੀਂ ਸੇਵਾ, ਇੱਕ ਵੱਖਰਾ ਹਾਲ ਦਿੱਤਾ ਗਿਆ ਸੀ ਤੇ ਉੱਥੇ ਸਾਡੀ ਆਪਣੀ ਟੀਮ ਰਹਿੰਦੀ ਹੁੰਦੀ ਸੀ। ਪਰ ਫਿਰ ਬਾਅਦ ਦੇ ਵਿੱਚ ਇਹਨਾਂ ਦੇ ਜਾਣ ਤੋਂ ਬਾਅਦ ਉੱਥੇ ਦੀ ਮੈਨੇਜਮੈਂਟ ਨੇ ਸਾਥ ਨਹੀਂ ਦਿੱਤਾ ਤੇ ਫਿਰ ਸਾਡੀ ਵੀ ਜਿਹੜੀ ਅਸੀਂ ਵੀ ਸੇਵਾ ਉੱਥੇ ਬੰਦ ਕਰ ਦਿੱਤੀ ਗਈ। ਤੇ ਹੁਣ ਡਾਕਟਰ ਸਾਹਿਬ ਦੇ ਸੰਪਰਕ 'ਚ ਆ, ਜਿੱਥੇ ਵੀ ਸਾਡੀ ਡਿਊਟੀ ਸੇਵਾ ਲਾਉਂਦੇ ਆ ਲੋੜਵੰਦਾਂ ਦੇ ਲਈ, ਤੇ ਆਪਾਂ ਹਰ ਵਕਤ ਉਹਨਾਂ ਦੇ ਨਾਲ ਖੜ੍ਹੇ ਆ। ਤੇ ਇੱਕ ਕਮੇਟੀ ਵੀ ਬਣਾਈ ਗਈ ਆ, ਜਿਹੜੀ ਕਮੇਟੀ ਕੀ ਮੈਨੇਜਮੈਂਟ ਕਮੇਟੀ ਹਸਪੀਟਲ ਦੀ ਜਿਹੜੀ ਉਹ ਬਣਾਈ ਗਈ ਆ, ਉਹਦੇ ਮੈਂਬਰ ਵੀ ਸਾਨੂੰ ਬਣਾਇਆ ਗਿਆ ਆ ਸਾਡੀ ਸੰਸਥਾ ਨੂੰ। ਤੇ ਅੱਜ ਜਿਹੜੀ ਉੱਥੇ ਪੂਰੀ, ਉੱਥੇ ਕਾਫੀ ਜਿਹੜੇ SMO ਸਾਹਿਬ ਵੱਲੋਂ ਮਤੇ ਪਾਏ ਗਏ ਤੇ ਕਾਫੀ ਸੁਝਾਅ ਦਿੱਤੇ ਗਏ ਹਸਪੀਟਲ ਨੂੰ ਵਧੀਆ ਹੋਰ ਬਿਹਤਰ ਕਰਨ ਦੇ ਲਈ। ਤੇ ਸਾਡੀ ਜਿਹੜੀ ਉਹਨਾਂ ਨੇ ਜਿਹੜਾ ਅਸੀਂ ਵੀ ਹਾਂ ਪੱਖੀ ਹੁੰਗਾਰਾ ਭਰਿਆ ਵੀ ਜੋ ਵੀ ਜਿੱਥੇ ਲੋਕ ਭਲਾਈ ਦੇ ਕਾਰਜ ਚੱਲਦੇ ਆ, ਸਾਡੀ ਸੰਸਥਾ ਦੀ ਜਿੱਥੇ ਵੀ ਲੋੜ ਪੈਂਦੀ, ਅਸੀਂ ਹਰ ਵਕਤ ਹਰ ਪਲ ਹਸਪੀਟਲ ਦੀ ਮੈਨੇਜਮੈਂਟ ਕਮੇਟੀ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।